ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਤਾਰਾਗੜ੍ਹ ਥਾਣੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾਇਆ- ਜਾ ਰਿਹਾ ਥਾਣੇ ਦੇ ਖਿਲਾਫ ਜਾਂ ਪੰਜਾਬ ਸਰਕਾਰ ਦੇ ਖਿਲਾਫ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਹਮੇਸ਼ਾ ਹੀ ਭੋਏ ਹਲਕੇ ਲਈ ਮਰ ਮਿਟਦੇ ਹਨ। ਜਦ ਕਿ ਦੇਖਿਆ ਜਾਵੇ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਥੋੜੇ ਦਿਨ ਹੋ ਗਿਆ ਜੋ ਹਾਲਤ ਵਿਗੜੀ ਹੋਈ ਸੀ, ਥੋੜੇ ਦਿਨ ਹੋ ਗਿਆ ਹਸਪੀਟਲੋਂ ਵੀ ਆਏ ਹੋਏ ਨੇ, ਫਿਰ ਵੀ ਇਹਨਾਂ ਨੂੰ ਧੁੱਪ ਤਰੇਹ ਦੀ ਕੋਈ ਵੀ ਫਿਕਰ ਨਹੀਂ, ਫਿਰ ਵੀ ਆਪਣੇ ਭੋਏ ਹਲਕੇ ਲਈ ਲਗਾਤਾਰ ਇਹ ਭੋਏ ਹਲਕੇ ਦੇ ਲੋਕਾਂ ਦੇ ਕੰਮ ਆਉਂਦੇ ਰਹਿੰਦੇ ਹਨ। ਇਹੀ ਇੱਕ ਮਾਮਲਾ ਸਿਹੋੜੇ ਵਿਖੇ ਹੋਇਆ। ਸਿਹੋੜੇ ਅ, ਗੋਰਾ ਸਰਪੰਚ ਹੈ ਜੋ ਜਸਬੀਰ ਸਿੰਘ, ਉਸ ਨੂੰ ਸਵੇਰੇ ਛੇ ਵਜੇ ਪੁਲਿਸ ਚੁੱਕ ਕੇ ਲੈ ਗਈ ਸੀ ਅਤੇ ਪੁਲਿਸ ਨੇ ਦੱਸ ਪੁਲਿਸ ਦਾ ਕਾਰਨ ਵੀ ਨਹੀਂ ਦੱਸਿਆ। ਉਸ ਦੇ ਸੰਬੰਧ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਇੱਥੇ ਆ ਕੇ ਥਾਣੇ ਦੇ ਵਿੱਚ ਧਰਨਾ ਧਰਨਾ ਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਇੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਫਿਰ ਵੀ ਆਪਣੇ ਭੋਏ ਹਲਕੇ ਦੇ ਲੋਕਾਂ ਲਈ ਬਿਲਕੁਲ ਇਹ ਮਰ ਮਿਟਣ ਲਈ ਤਿਆਰ ਹਨ। ਇਸ ਦੇ ਬਾਰੇ ਅਸੀਂ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਵੀ ਗੱਲਬਾਤ ਕਰਾਂਗੇ ਅਤੇ ਐਸਐਚਓ ਮਨਜੀਤ ਸਿੰਘ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਰ ਮਸਲਾ ਕੀ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲਾਲ ਚੰਦ ਕਟਾਰੂ ਚੱਕ ਮੁਰਦਾਬਾਦ।
ਤਾਰਾਗੜ੍ਹ ਐਸਐਚਓ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਟਾਰੂ ਚੱਕ ਮੁਰਦਾਬਾਦ, ਕਟਾਰੂ ਚੱਕ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਸਰ, ਅੱਜ ਕਿਹੜੀ ਇਦਾਂ ਦੀ ਨੌਬਤ ਆ ਗਈ ਹੈ ਕਿ ਤੁਹਾਨੂੰ ਤਾਰਾਗੜ੍ਹ ਥਾਣੇ ਦਾ ਜਿਹੜਾ ਘਿਰਾਵ ਕਰਨਾ ਪਿਆ?
ਅੱਜ ਬੜੇ ਅਫਸੋਸ ਨਾਲ ਗੱਲ ਕਰਨੀ ਪੈਂਦੀ ਪਈ ਹੈ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹ ਸਰਕਾਰ ਤੇ ਪੁਲਿਸ ਭੁੱਲ ਗਈ ਹੈ, ਆਪਣੀ ਜ਼ਮੀਰ ਹੀ ਖੋ ਬੈਠੀ ਹੈ। ਉਹ ਨੁਮਾਇੰਦਿਆਂ ਨੂੰ ਚੁੱਕ ਚੁੱਕ ਕੇ ਅੰਦਰ ਦੇਈ ਜਾ ਰਹੇ ਆ, ਜਿਹਦੀ ਮਿਸਾਲ ਜਿਹਦੇ ਕਰਕੇ ਆਪਾਂ ਅੱਜ ਬੈਠੇ ਹਾਂ। ਸਾਡੀ ਪਾਰਟੀ ਦਾ ਜੁਝਾਰੂ ਲੀਡਰ, ਪਿੰਡ ਸਿਉੜਾ ਕਲਾਂ ਦਾ ਸਰਪੰਚ ਸੁਖਵੀਰ, ਜਿਹਦਾ ਕੱਚਾ ਨਾਂ ਗੋਰਾ ਕਰਕੇ ਕਹਿੰਦੇ ਆ, ਉਹਨੂੰ ਸਵੇਰੇ ਭੁਲੇਖਾ ਪਾ ਕੇ ਪੁਲਿਸ ਚੁੱਕ ਕੇ ਲਿਆਈ ਵੀ ਕੋਈ ਬੰਦੇ ਆਏ ਦੇ ਆ, ਤੇਰਾ ਕੋਈ ਝਗੜਾ ਹੋਇਆ ਕਿਸੇ ਨਾਲ। ਉਹ ਕਹਿੰਦਾ ਮੇਰਾ ਝਗੜਾ ਨਹੀਂ ਹੋਇਆ। ਔਰ ਥਾਣੇ ਦੇ ਵਿੱਚ ਲੈ ਆਏ ਤੇ ਜਿਹੜੀ ਰਿਪੋਰਟ ਦੀ ਗੱਲ ਕਰਦੇ, ਐਸਐਚਓ ਨੂੰ ਪੁੱਛਿਆ ਵੀ ਤੁਸੀਂ ਲੈ ਕੇ ਆਏ, ਦੱਸੋ ਕੀ ਗੱਲ ਹੈ। ਐਸਐਚਓ ਦੀ ਵਰਡਿੰਗ ਹੈ ਵੀ ਅਠਾਰਾਂ ਤਰੀਕ ਨੂੰ ਇਹਨਾਂ ਦਾ ਕੋਈ ਝਗੜਾ ਆਇਆ, ਇਹਨਾਂ ਦੇ ਖਿਲਾਫ ਕੰਪਲੇਂਟ ਆਈ ਹੈ। ਤੇ ਮੈਂ ਕਿਹਾ ਕੰਪਲੇਂਟ ਆਈ ਕਦੋਂ ਹੈ? ਅੱਜ ਅਠਾਈ ਤਰੀਕ ਹੈ, ਸਤਾਈ ਤਰੀਕ ਨੂੰ ਆਈ ਹੈ। ਤੇ ਮੈਂ ਐਸਐਚਓ ਨੂੰ ਪੁੱਛਿਆ ਵੀ ਅੱਜ ਦਸ ਦਿਨ ਹੋ ਗਿਆ, ਦਸ ਦਿਨ ਤੇ ਉਹ ਬੰਦੇ ਸੁੱਤੇ ਹੋਏ ਸੀ। ਅੱਜ ਤੇ ਬੜਾ ਇੱਕ ਮਾੜੇ ਤੋਂ ਮਾੜਾ, ਅਨਪੜ੍ਹ ਤੋਂ ਅਨਪੜ੍ਹ ਬੰਦਾ ਹੈ, ਇੱਕ ਮਿੰਟ 'ਚ ਕਿਤੇ ਝਗੜਾ ਹੁੰਦਾ, ਇੱਕ ਸੌ ਬਾਰਾਂ ਤੇ ਕੰਪਲੇਂਟ ਕਰਦਾ ਤੇ ਨਾਲ ਹੀ ਪੁਲਿਸ ਆ ਜਾਂਦੀ ਹੈ। ਤੇ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ, ਇੱਕ ਐਸੀ ਪੁਲਿਸ ਹੈ ਜਿਨ੍ਹਾਂ ਨੇ ਆਪਣੀ ਜ਼ਮੀਰ ਖੋਹ ਲਈ ਹੈ।
ਵੀ ਤੁਸੀਂ ਅੱਜ ਉਹਨੂੰ ਬੰਦੇ ਨੂੰ ਬਿਠਾ ਕੇ, ਨੁਮਾਇੰਦਾ ਪਿੰਡ ਦਾ, ਉਹਨੂੰ ਅੰਦਰ ਬਿਠਾਇਆ ਹੋਇਆ। ਔਰ ਹੁਣ ਦੇਖੋ ਚਾਰ ਵੱਜਣ ਲੱਗੇ ਆ, ਸਵੇਰ ਦੇ ਅਸੀਂ ਇੱਥੇ ਬੈਠੇ ਹਾਂ, ਕਿਸੇ ਦੇ ਸਿਰ 'ਤੇ ਕੋਈ ਜੂੰ ਨਹੀਂ ਰਿੰਕੀ ਵੀ ਅਸੀਂ ਆ ਕੇ ਗੱਲ ਕਰੀਏ। ਇਹ ਭੁਲੇਖੇ 'ਚ ਬੈਠੇ ਆ ਵੀ ਇੱਥੇ ਬੰਦੇ ਘੱਟ ਹੈ। ਅਸੀਂ ਕੱਲ੍ਹ, ਅੱਜ ਤੇ ਅਚਨਚੇਤ ਆਣੇ ਪਿਆ, ਇਹ ਤੇ ਟੈਲੀਫੋਨ ਕਰਕੇ ਮਾੜੇ ਮੋਟੇ ਬੰਦੇ ਨੂੰ ਕਿਹਾ ਵੀ ਆ ਜਾਓ। ਕੱਲ੍ਹ ਅਸੀਂ ਜੇ ਨਹੀਂ ਸਾਡੀ ਗੱਲ ਮਨਾਉਂਦੀ ਤੇ ਨੈਸ਼ਨਲ ਹਾਈਵੇ ਜਿਹੜਾ ਉਹਦੇ ਉੱਤੇ ਧਰਨਾ ਪੰਜ ਸੱਤ ਹਜ਼ਾਰ ਬੰਦਾ ਲਾਏਗਾ।
ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਲੱਗਦਾ ਇਹਦੇ ਵਿੱਚ ਰਾਜਨੀਤੀ ਕੋਈ ਪ੍ਰੇਰਿਤ ਕਰਕੇ ਹੋ ਰਿਹਾ ਜੋ ਹੋ ਰਿਹਾ?
ਦੇਖੋ, ਇੱਕ ਸੌ ਅੱਸੀ ਪਰਸੈਂਟ ਮੈਂ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਸਰਪੰਚ, ਜਿਨ੍ਹਾਂ ਸਰਪੰਚਾਂ ਦੀ ਜ਼ਮੀਰ ਹੈ, ਉਹ ਸਰਪੰਚਾਂ ਨੇ ਜਦੋਂ ਪਰਨਾ ਨਹੀਂ ਪਾਇਆ ਆਪ ਪਾਰਟੀ ਦਾ, ਆਪ ਪਾਰਟੀ ਨੇ ਪਰਨਾ ਪਾਉਣਾ ਕਿੱਦਾਂ ਬਈ, ਜਿਹਦਾ ਨਿਸ਼ਾਨ ਹੀ ਝਾੜੂ ਹੈ। ਝਾੜੂ ਨਾਲ ਤੇ ਸਫਾਈ ਕਰਕੇ ਤੇ ਲੋਕੀ ਬੁੜੀਆਂ ਜਿਹੜੀਆਂ ਇੱਕ ਨੁੱਕਰ 'ਚ ਲਾ ਛੱਡਦੀਆਂ ਨੇ। ਹੁਣ ਬੰਦੇ ਦਾ ਜ਼ਮੀਰ ਹੁਣ ਨਹੀਂ ਝਾੜੂ ਦਾ ਪਰਨਾ ਪਾਇਆ, ਬਸ ਇਹੀ ਗੱਲ ਹੈ, ਹੋਰ ਕੋਈ ਦੋਸ਼ ਨਹੀਂ ਹੈਗਾ, ਇੰਨਾ ਹੀ ਦੋਸ਼ ਆ ਉਹਦਾ।
ਕੀ ਮਾਮਲਾ ਹੈਗਾ? ਤੁਹਾਡੇ ਨਾਲ ਦੀ ਪੰਚਾਇਤ ਦੇ ਵਿੱਚ ਸੁਣਿਆ ਇੱਕ ਸਰਪੰਚ ਸੀਗਾ, ਉਹਨੂੰ ਥਾਣੇ 'ਚ ਲਿਆਂਦਾ ਗਿਆ, ਕਿਉਂ ਬੰਦ ਕੀਤਾ ਗਿਆ?
ਇਹ ਜੀ ਸਵੇ- ਅੱਜ ਸਵੇਰੇ ਸਾਢੇ ਛੇ ਵਜੇ ਦਾ ਵਾਕਿਆ। ਮੈਂ ਸੁੱਤਾ ਹੋਇਆ ਸੀਗਾ ਅਤੇ ਮੈਨੂੰ ਫੋਨ ਆਇਆ ਗੋਰੇ ਸਰਪੰਚ ਦਾ, ਅਤੇ ਦੋ ਰਿੰਗਾਂ ਦੀ ਵੱਜੀਆਂ, ਮੈਂ ਤੀ- ਚੁੱਕਿਆ ਨਹੀਂ, ਮੈਂ ਸੁੱਤਾ ਸੀਗਾ। ਤੀਸਰੀ ਰਿੰਗ ਨੂੰ ਪਤਾ ਲੱਗਿਆ ਕਿ ਮੈਂ ਬੇਟੀ ਨੂੰ ਕਿਹਾ ਵੀ ਫਿਰ ਬੇ- ਉਹ ਫੋਨ ਵੱਜ ਰਿਹਾ, ਬੇਟਾ ਫੋਨ ਫੜਾਈ ਮੈਨੂੰ। ਕਹਿੰਦੀ ਗੋਰੇ ਅੰਕਲ ਦਾ ਫੋਨ ਹੈ। ਮੈਂ ਫੋਨ ਪੁੱਛਿਆ, ਮੈਂ ਕਿਹਾ, ਗੋਰੇ ਕੀ ਗੱਲ ਹੋ ਗਈ ਆ? ਮੈਂ ਉਹਨੂੰ ਸਵੇਰੇ ਸਵੇਰੇ ਹੱਸਿਆ, ਮੈਂ ਕਿਹਾ ਕੀ ਗੱਲ ਹੋ ਗਈ ਗੋਰੇ, ਸੁੱਖ ਹੀ ਆ? ਕਹਿੰਦਾ ਸੁੱਖ ਕਾਹਦਾ ਭਾਜੀ, ਉਹ ਪੁਲਿਸ ਆ ਗਈ ਦੇ ਘਰ। ਮੈਂ ਕਿਹਾ ਕੀ ਹੋ ਗਿਆ? ਪਤਾ ਕੋਈ ਨਹੀਂ, ਦੱਸੇ ਕੁਛ ਨਹੀਂ ਕਰਦੇ ਇਹ। ਚਲੋ ਮੈਂ ਮੈਂ ਆ ਵੇਟ ਕਰਨ ਮੈਂ ਆ ਗਿਆ। ਮੈਂ ਜਿੱਦਾਂ ਹੀ ਸੁੱਤਿਆ ਉੱਠਿਆ, ਸਿੱਧਾ ਸੁੱਤਾ ਉੱਠ ਕੇ ਮੈਂ ਉਹਨਾਂ ਦੇ ਘਰ ਉੱਥੇ ਗੋਰੇ ਕੋਲ ਘਰ ਪਹੁੰਚਿਆ। ਅੱਗੇ ਏ ਐਸ I Ram Lal ਅਤੇ ਦ- ਦੋ ਤਿੰਨ ਮੁਲਾਜ਼ਮ, ਚਾਰ ਮੁਲਾਜ਼ਮ ਹੋਰ ਸੀ, ਦੋ ਗੱਡੀਆਂ ਵਿੱਚ, ਦੋ ਗੱਡੀਆਂ ਲੈ ਕੇ ਗਏ ਹੋਏ ਸੀਗੇ। ਜਦੋਂ ਮੈਂ ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਵੀ ਹਾਂਜੀ ਦੱਸੋ ਕੀ ਕਸੂਰ ਹੈ ਇਹਦਾ? ਕਹਿੰਦੇ ਜੀ ਇਹਦੇ ਖਿਲਾਫ ਐਪਲੀਕੇਸ਼ਨ ਹੈ। ਮੈਂ ਕਿਹਾ ਕਿਹੜੀ ਐਪਲੀਕੇਸ਼ਨ ਹੈ? ਮੈਨੂੰ ਐਪਲੀਕੇਸ਼ਨ ਦੱਸੀ, ਮੈਂ ਪੜ੍ਹੀ ਐਪਲੀਕੇਸ਼ਨ। ਉਹਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਉਹਨੇ ਲਿਖਿਆ ਕਿ ਅਠਾਰਾਂ ਤਰੀਕ ਨਾਲ, ਅਠਾਰਾਂ ਤਰੀਕ ਦੀ ਅਠਾਰਾਂ ਸੱਤ ਨੂੰ ਦੋ ਸੌ ਵੀਹ ਨੂੰ ਮੇਰੇ ਨਾਲ ਇਹਨੇ ਮੇਰੀ ਗਲੀ ਵਿੱਚ ਆਇਆ, ਮੈਨੂੰ ਉਹਨੇ ਗਾਲੀ ਗਲੋਚ ਕੀਤੀ ਹੈ ਅਤੇ ਜਾਤੀ ਸੂਚਕ ਮੈਨੂੰ ਉਹਨੇ ਲਫ਼ਜ਼ ਬੋਲੇ, ਸ਼ਬ- ਸ਼ਬਦ ਬੋਲੇ।
ਜਿਹੜਾ ਸ਼ਿਕਾਇਤ ਕਰਤਾ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ?
ਉਹ ਆਪ ਪਾਰਟੀ ਦਾ, ਆਪਣੇ ਆਪ ਨੂੰ ਐਸਸੀ ਵਿੰਗ ਦਾ ਦੱਸਦਾ, ਬਲਾਕ ਪ੍ਰਧਾਨ ਦੱਸਦਾ।
ਤੇ ਉਹਦੇ ਕਹਿਣ ਤੇ ਅੱਜ ਜਿਹੜਾ ਮਾਮਲਾ ਜਿਹੜਾ ਇਹ ਅੰਦਰ ਅੰਦਰ ਕੀਤਾ ਗਿਆ।
ਪਰ ਸਾਨੂੰ ਤੇ ਸਾਨੂੰ ਤੇ ਸਾਨੂੰ ਤੇ ਇਹ ਕਿਹਾ ਗਿਆ ਵੀ ਉੱਥੇ ਉਹ ਬੰ- ਬੈਠਿਆ ਦਰਖਾਸਤ ਦੇ- ਮਤਲਬ ਦੇਣ ਵਾਸਤੇ ਆਇਆ ਦਾ, ਉਹ ਵੀ ਉੱਥੇ ਬੈਠਿਆ, ਐਸਐਚਓ ਨੇ ਉਹਨੂੰ ਉੱਥੇ ਬਿਠਾਇਆ ਹੋਇਆ ਵੀ ਮੈਂ ਬਾਅਦ ਮੈਂ ਐਸਐਚਓ ਦੇ ਕੀ ਨਾ ਉਹ ਜਿਹੜਾ ਏਐਸਆਈ ਸੀਗਾ ਰਾਮ ਲਾਲ, ਉਹਦੇ ਬਿਆਨ ਸੀਗੇ ਵੀ ਜਿਹੜਾ ਐਸਐਚਓ ਰਾਤ ਦੀ ਡਿਊਟੀ ਕੀਤੀ ਹੋਈ ਹੈ ਅਤੇ ਉਹਨੇ ਘਰ ਨੂੰ ਜਾਣਾ ਵਾ ਅਤੇ ਉਹ ਦੂ- ਜਿਹੜਾ ਸ਼ਿਕਾਇਤ ਕਰਤਾ ਉਹ ਉੱਥੇ ਬਿਠਾ ਉਹਨੂੰ ਬਿਠਾਇਆ ਉੱਥੇ। ਅਤੇ
ਗਾਲੀ ਗਲੋਚ ਦਾ ਕੋਈ ਸਥਾਨ ਦੱਸਿਆ ਹੈ, ਕਿੱਥੇ ਗੱਲਬਾਤ ਹੋਈ ਹੈ?
ਉਹ ਕਹਿੰਦਾ ਵੀ ਮੇਰੀ ਆਪਣੀ ਘਰ ਦੀ ਗਲੀ 'ਚ। ਉਹ ਉਹਨੂੰ ਮੈਂ ਜਦੋਂ ਗੋਰੇ ਨੂੰ ਪੁੱਛਿਆ, ਉਹ ਕਹਿੰਦਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਨਹੀਂ।
ਅੱਛਾ, ਤੁਸੀਂ ਦੇਖਿਆ ਕਿ ਆਮ ਇਸ ਹਲਕੇ ਦੇ ਵਿੱਚ ਕਈ ਸ਼ਿਕਾਇਤਾਂ ਆਈਆਂ, ਕਈ ਬੰਦੇ ਵੱਢੇ ਵੀ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੇ ਇਲਜ਼ਾਮ ਲੱਗਦੇ ਨੇ, ਕਦੇ ਉਹਨਾਂ ਤੇ ਪਰਚੇ ਹੋਏ?
ਜਦੋਂ ਦੀ ਸਰਕਾਰ ਆ, ਸਰਕਾਰ ਕਿੱਥੋਂ ਪਰਚੇ ਕਰੇਗੀ? ਸਰਕਾਰ ਤੇ ਜਿਹੜੀ ਆ ਮਤਲਬ ਉਹ ਉਹਨਾਂ ਨੂੰ ਬਾਕੀ ਲੱਭਣੇ ਥੋੜ੍ਹੀ, ਉਹਨੂੰ ਨਿਆਂ ਥੋੜ੍ਹੀ ਦੇਣਾ ਉਹਨਾਂ। ਜਿਹੜੀ ਆਮ ਪਾਰਟੀ, ਉਹਨਾਂ ਇਹ ਕਹਿੰਦੇ ਸੀ ਆਮ ਪਾਰਟੀ, ਆਮ ਪਾਰਟੀ ਦਾ ਮਤਲਬ ਆਮ ਸਾਰਿਆਂ ਦੀ ਸਰਕਾਰ। ਉਹਨਾਂ ਨੂੰ ਸਿਰਫ ਆਪਣੇ ਲੱਭ ਰਿਹਾ, ਹੋਰ ਤਾਂ ਕੋਈ ਲੱਭ ਨਹੀਂ ਰਿਹਾ ਉਹਨਾਂ ਨੂੰ।
ਕਹਿ ਸਕਦੇ ਹਾਂ ਕਾਂਗਰਸੀਆਂ ਨਾਲ ਹੀ ਧੱਕਾ ਹੋ ਰਿਹਾ?
ਬਿਲਕੁਲ ਕਾਂਗਰਸ ਨੇ ਧੱਕਾ ਹੋ ਰਿਹਾ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਧਰਨਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਧਰਨਾ ਜਾਰੀ ਰਹੇਗਾ। ਜੇ ਅੱਜ ਅਰੈਸਟ ਨਹੀਂ ਛੱਡਦੇ ਉਹਨੂੰ ਤਾਂ ਕੱਲ੍ਹ ਆਪਾਂ ਜਿਹੜਾ ਹਾਈਵੇ ਜਿਹੜਾ ਜਾਮ ਕਰਾਂਗੇ।
ਹਾਂਜੀ, ਮੇਰਾ ਨਾਮ ਸੁਨੀਤਾ ਸੈਣੀ ਜੀ, ਪਿੰਡ ਸਿਉੜੇ ਕਲਾਂ ਤੋਂ ਜੀ।
ਜਿਹਨਾਂ ਨੂੰ ਅਰੈਸਟ ਕੀਤਾ ਗਿਆ ਥਾਣੇ ਲੋਕੀ ਲੱਗਦੇ ਤੁਹਾਡੇ?
ਮੇਰੇ ਘਰ ਵਾਲੇ ਹੈਗੇ ਜੀ, ਹਸਬੈਂਡ ਹੈਗੇ।
ਕੀ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਆਈ ਹੈ ਅੱਜ?
ਸਾਡੀ ਕੋਈ ਗੱਲਬਾਤ ਨਹੀਂ ਹੋਈ। ਆਮ ਆਦਮੀ ਪਾਰਟੀ ਵਾਲੇ ਜਿਹੜੇ ਮੁੰਡੇ ਆ ਜਾਂ ਬੰਦੇ ਆ, ਉਹ ਸਾਡੇ ਨਾਲ ਧੱਕਾ ਕਰਨ ਡੇ ਆ। ਮੇਰੇ ਬੰਦੇ ਤੇ ਨਜਾਇਜ਼ ਪਰਚਾ ਕਰਾਉਣ ਡੇ ਆ, ਨਜਾਇਜ਼ ਧੱਕਾਸ਼ਾਹੀ ਕਰਨ ਡੇ ਸਾਡੇ ਘਰ।
ਪਹਿਲੇ ਵੀ ਕਦੇ ਹੋਇਆ ਇਦਾਂ?
ਹਾਂਜੀ, ਪਹਿਲੇ ਵੀ ਪੁਲਿਸ ਆਉਂਦੀ ਰਹੀ ਆ ਚੁੱਕਣ ਵਾਸਤੇ, ਇਹ ਘਰ ਨਹੀਂ ਮਿਲਦੇ ਰਹੇ, ਸ਼ਹਿਰ ਹੁੰਦੇ ਰਹੇ ਕਿਤੇ ਰਾਜੇ ਭਾਜੀ ਦੇ ਨਾਲ। ਔਰ ਇਹ ਆਮ ਆਦਮੀ ਪਾਰਟੀ ਦੇ ਬੰਦੇ ਕਰਨ ਡੇ ਆ, ਮੰਤਰੀ ਸਾਹਿਬ ਕਰਾ ਰਹੇ ਆ ਸਾਰਾ ਕੁਛ।
ਤੇ ਅੱਜ ਫਿਰ ਤੁਸੀਂ ਕੀ ਕੀਤਾ ਆ ਕੇ ਇੱਥੇ ਥਾਣੇ ਦੇ ਬਾਹਰ?
ਅਸੀਂ ਧਰਨੇ ਤੇ ਬੈਠੇ ਰਹੇ ਹਾਂ ਜੀ, ਜਿੰਨੇ ਚਿਰ ਸਾਡਾ ਬੰਦਾ ਨਹੀਂ ਛੱਡਣਗੇ ਅਸੀਂ ਨਹੀਂ ਹਿੱਲਣਾ ਇੱਥੋਂ।